ਹਿਕਰੋ ਸਾਹਿਬ ਜੀ ਬਿਲਾਵਲ ਮਹੱਲਾ ਪੰਜਵਾਰ ਇਹੋ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ ਸੰਗਤ ਕੈ ਸੰਗ ਵਸੈ ਵਡ ਪਾਗੀ ਪਾਏ ਇਹੋ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ ਸਾਥ ਸੰਗਤ ਕੈ ਸੰਗ ਵਸੈ ਵਡ ਪਾਗੀ ਪਾਏ ਮਨ ਜੀ ਪੈ ਦਾਸ ਤੁਮ ਬਾਣੀ ਜਨ ਆਖੀ ਪ੍ਰਗਟ ਪਈ ਸਭ ਲੋ ਮਹਿ ਸੇਵਕ ਕੀ ਰਾਖੀ ਰਹਾਉ ਅਗਨ ਸਾਗਰ ਤੇ ਕਾਟਿਆ ਰਬ ਚਲਨ ਪੁਜਾਈ ਅਮਰਤ ਨਾਮ ਜਲ ਸੰਚਿਆ ਗੁਰ ਪਾਇ ਸਹਾਈ ਜਨਮ ਮਰਨ ਦੁਖ ਕਾਟਿਆ ਸੁਖ ਕਾ ਥਾਨ ਪਾਇਆ ਲੈ ਕੇ ਪ੍ਰਮੋ ਮੋ ਕੀ ਆਪਣੇ ਪ੍ਰਵ ਪਾਇਆ ਮਤ ਕੋਈ ਜਾਣ ਹੋ ਅਵਰ ਕਛ ਸਭ ਪ੍ਰਵ ਕੈ ਹਾਥ ਸਰਬ ਸੁਖਾਨਾਨਕ ਪਾਏ ਸੰਗ ਸੰਤਨ ਸਾਥ ਮਦ ਕੋਈ ਜਾਣ ਹੋ ਅਵਰ ਕਛ ਸਭ ਪ੍ਰਵ ਕਹਾਂਥ ਸਾਰੇ ਸੁਖ ਨਾਨਕ ਪਾਏ ਸੰਗ ਸੰਤਨ ਸਾਥ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ